ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਪਹਿਲਾਂ ਤਾਂ ਸਾਰੇ ਸਬਸਕ੍ਰਾਈਬ ਕਰ ਜੋ, ਲਾਲ ਜਿਹਾ ਕਲਰ ਦਿਸੀ ਜਾਂਦਾ ਹੋਣਾ, ਕਿਉਂਕਿ ਵੱਡੇ ਮੇਲੇ ਪੰਜਾਬ ਦੇ ਸ਼ੁਰੂ ਹੋ ਗਏ ਆ ਤੇ ਮੈਂ ਕਹਿੰਦਾ ਵੀ ਤੁਹਾਡਾ ਹੀ ਫਾਇਦਾ ਯਾਰ, ਜੇ ਬਿਲਕੁਲ ਫ੍ਰੀ 'ਚ ਵੀਡੀਓ ਮਿਲਦੀਆਂ ਟੂਰਨਾਮੈਂਟਾਂ ਦੀਆਂ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ, ਲਾਲ ਜਿਹਾ ਕਲਰ ਆ, ਸਾਰੇ ਹੀ ਦੱਬ ਜੋ ਯਾਰ, ਅੱਜ ਸਾਰੀ ਕਰਕੇ ਜਾਇਓ। ਬਾਕੀ ਮੇਰੇ ਵੀਰੋ, ਅੱਜ ਪਹਿਲਾ ਟੂਰਨਾਮੈਂਟ ਨੈਣੇ ਵਾਲਾ ਦੇ ਵਿੱਚ ਦੇਖਣ ਨੂੰ ਮਿਲਣਾ, ਸਿਰੇ ਦਾ ਮੇਲਾ। ਇੱਥੇ ਅੱਜ ਓਪਨ ਦੇ ਮੈਚ ਆ, 61 ਤੇ 41,000 ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਟੌਪ ਦੀਆਂ ਟੀਮਾਂ ਅੱਜ ਇਸ ਮੇਲੇ ਤੇ ਬਣ ਕੇ ਪੰਜਾਬ ਦੀਆਂ ਪਹੁੰਚਣਗੀਆਂ। ਸਿਰੇ ਦੇ ਖਿਡਾਰੀ ਅੱਜ ਇਸ ਮੇਲੇ ਤੇ ਦੇਖਣ ਨੂੰ ਮਿਲਣੇ ਆ, ਓਪਨ ਦਾ ਵੱਡਾ ਮੇਲਾ। ਇਸ ਤੋਂ ਅੱਗੇ ਭੌਰਲਾ ਦੇ ਵਿੱਚ ਅੱਜ ਕਲੱਬਾਂ ਖੇਡਣਗੀਆਂ ਮੇਰੇ ਵੀਰੋ, ਇਹ ਵੀ ਅੱਜ ਜੋ ਹੈ ਵੱਡਾ ਆਲ ਓਪਨ ਦਾ ਟੂਰਨਾਮੈਂਟ ਆ। 41 ਤੇ 31,000 ਪਹਿਲਾ ਤੇ ਦੂਜਾ ਇਨਾਮ ਆ। ਸਿਰੇ ਦੇ ਖਿਡਾਰੀ ਮੇਰੇ ਵੀਰੋ ਇੱਥੇ ਖੇਡਣੇ ਆ। ਅੱਜ ਲਾਸਟ ਟੂਰਨਾਮੈਂਟ ਆ ਜੋ ਉਹ ਜੋ ਹੈ ਤੁਹਾਨੂੰ ਹਰਿਆਣੇ ਦੇ ਵਿੱਚ ਡੋਹਰ ਦੇ ਵਿੱਚ ਕੈਂਥਲ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਣਾ। ਟੌਪ ਦਾ ਮੇਲਾ ਟੌਪ ਦਾ ਹੀ ਆ, ਕਿਉਂਕਿ ਯਾਰ ਟੀਮਾਂ ਹਰਿਆਣੇ ਦੀਆਂ ਟੌਪ ਦੀਆਂ ਬਣਨੀਆਂ। ਸ਼ੀਲੂ ਦੇ ਪਿੰਡ ਦੇ ਨਾਂ ਤੇ ਟੀਮ ਪਹੁੰਚ ਰਹੀ ਆ, ਮੈਨੂੰ ਲੱਗਦਾ ਅੰਕੁਰ ਬਲਹਾਰਾ ਹੁਣੀ ਬਹੁਤ ਵਧੀਆ ਜੋ ਹੈ ਪਲੇਅਰ ਇੱਥੇ ਪਹੁੰਚਣਗੇ, ਮੋਹਿਤ ਡੋਗਰ ਹੁਣੀ ਖੇਡਣਗੇ ਅੱਜ, ਕਿਉਂਕਿ ਬੈਸਟਾਂ ਨੂੰ ਮੋਟਰਸਾਈਕਲ ਆ ਇੱਥੇ ਟੌਪ ਦਾ ਮੇਲਾ ਤੇ ਇਹ ਗੱਲ ਵੱਖਰੀ ਚੀਜ਼ ਆ। ਅੱਜ ਮੋਟਰਸਾਈਕਲਾਂ ਵਾਲੇ ਕੱਪ ਵੀ ਸ਼ੁਰੂਆਤ ਹੋ ਗਿਆ, ਕੱਲ ਨੂੰ ਫੇਰ ਜਾਣੀ ਕਿ ਮੋਟਰਸਾਈਕਲ ਆ ਪੰਜਾਬ ਦੇ ਵਿੱਚ, ਉਹ ਵੀ ਚੀਜ਼ ਵੱਖਰੀ ਆ। ਬਾਕੀ ਇਹ ਤੁਹਾਨੂੰ ਵੱਡੇ ਮੇਲੇ ਦੱਸਣੇ ਸੀ ਅੱਜ ਦੇ। ਸ਼ੀਲੂ ਜਾਂ ਹੋਰ ਕੋਈ ਕਿਸੇ ਖਿਡਾਰੀ ਨੇ ਨਹੀਂ ਖੇਡਣਾ, ਸੱਟਾਂ ਲੱਗੀਆਂ ਹੋਈਆਂ, ਬਾਹਰ ਖੇਡ ਕੇ ਆਏ ਆ ਮੁੰਡੇ, ਪਰ ਕੁਝ ਕੁ ਦਿਨਾਂ ਬਾਅਦ ਜੋ ਹੈ ਵਾਪਸੀ ਕਰ ਦੇਣੀ ਆ ਵੱਡੇ ਖਿਡਾਰੀਆਂ ਨੇ ਵੀ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੀ ਵੀਡੀਓ ਨੂੰ, ਗਰੁੱਪਾਂ 'ਚ ਵੀ ਸ਼ੇਅਰ ਕਰਦਿਆ ਕਰੋ ਸਾਰੇ ਭਰਾ। ਧੰਨਵਾਦ।